ਲੋ, ਮੈਂ ਤੁਹਾਡਾ ਆਪਣਾ Khosa pb30 ਤੇ ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ ਅੱਜ ਦਿਖਾਵਾਂਗੇ ਬਈ ਟਰੈਕਟਰ ਤੁਹਾਨੂੰ। 744 ਪਹਿਲਾ ਟਰੈਕਟਰ ਦਿਖਾ ਰਹੇ ਹਾਂ ਬਾਈ। ਦੇਖੋ ਵੀ, 2015 ਮਾਡਲ, 4,80,000 ਡਿਮਾਂਡ ਆ ਵੀ। ਟਰੈਕਟਰ ਵੇਖੋ, ਟਾਇਰ ਬਹੁਤ ਹੁੰਦੀ ਆ, ਬਾਕੀ ਮਾਣ ਤਾਣ ਵੀ ਬਾਈਆਂ ਦੇ ਹੁੰਦਾ। ਉਸ ਤੋਂ ਅਗਲਾ ਹੈਗਾ ਬਈ ਸੋਨਾਲੀਕਾ, 2011 ਮਾਡਲ, 3,85,000 ਡਿਮਾਂਡ ਆ ਬਈ, 750 DI। Tyre ਵੇਖੋ ਬਈ। ਉਸ ਤੋਂ ਅਗਲਾ ਹੈਗਾ ਬਈ ਇੰਟਰਨੈਸ਼ਨਲ ਸਿਕੰਦਰ DI 750, 2018 model, 5,45,000 demand ਆ ਬਈ। ਉਸ ਤੋਂ ਅੱਗੇ ਹੈਗਾ ਵੀ ਹੌਲੈਂਡ 3630, 2008 ਮਾਡਲ, 3,95,000 ਡਿਮਾਂਡ ਆ ਬਈ ਇਹਦੀ। ਉਸ ਤੋਂ ਅੱਗੇ ਆ ਗਿਆ ਵੀਰੇ 735, 2000 ਮਾਡਲ, 1,85,000 ਡਿਮਾਂਡ, ਟਾਇਰ ਨਵੇਂ ਜਮਾਂ। ਤੋਂ ਆ ਗਿਆ ਫੋਰਡ 3630, 99 ਮਾਡਲ, 2,70,000 ਡਿਮਾਂਡ। ਟਰੈਕਟਰ ਵੇਖੋ, ਬਹੁਤ ਹੀ ਸਾਫ਼ ਪਿਆ ਬਈ। ਅੱਗੇ ਹੈਗਾ 744, 2007 ਮਾਡਲ, 2,95,000 ਡਿਮਾਂਡ ਆ ਬਈ। FE, tyre ਇਹਦੇ ਵੀ ਜਮਾਂ ਨਵੇਂ ਬਈ। ਉਸ ਤੋਂ ਅੱਗੇ ਆ ਗਿਆ DI 50, 2020 model ਹੈਗਾ ਤੇ ਡਿਮਾਂਡ ਹੈਗੀ 5,25,000 ਰੁਪਈਆ ਬਈ। ਟਾਇਰ ਜਮਾਂ ਨਵੇਂ ਇਹਦੇ ਵੀ। ਇੰਟਰਨੈਸ਼ਨਲ ਮਾਡਲ DI 50। Tractor ਵੇਖੋ, ਬਹੁਤ ਹੀ ਸਾਫ਼ ਹੈ, ਨਵਾਂ। ਇਹ ਹੈਗਾ ਵੀ ਤਿੰਨ ਸਿਲੰਡਰ ਵਾਲਾ। ਉਸ ਤੋਂ ਅੱਗੇ ਹੈਗਾ DI 750 international. ਦੇਖੋ ਵੀ ਟਰੈਕਟਰ ਦੀ ਲੁੱਕ ਤੇ 2014 ਮਾਡਲ, 4,25,000। ਦੇਖੋ ਵੀ ਲੁੱਕ। ਅੱਗੇ ਅੱਗੇ ਫਾਰਮ ਟਰੈਕ 6055, 2014 ਮਾਡਲ, 4,45,000 ਡਿਮਾਂਡ।
ਅੱਗੇ ਹੈਗਾ 724, 2009 ਮਾਡਲ, 1,95,000 ਡਿਮਾਂਡ ਆ ਬਈ ਇਹਦੀ, ਦੋ ਸਿਲੰਡਰ ਦੇ ਵਿੱਚ। 55 2, 2002 ਮਾਡਲ, 2,75,000 ਡਿਮਾਂਡ ਆ ਵੀਰੇ, 6 ਛਰੀ। ਅੱਗੇ ਆ ਗਿਆ ਫਾਰਮ ਟਰੈਕ 50, 98 ਮਾਡਲ, 1,70,000 ਡਿਮਾਂਡ ਆ ਬਈ ਇਹਦੀ। ਉਸ ਤੋਂ ਅੱਗੇ ਹੈਗਾ ਜੌਨ ਡੀਅਰ 5204, 2010 ਮਾਡਲ, 3,95,000 ਡਿਮਾਂਡ ਆ ਬਈ। ਫਾਰਮ ਟਰੈਕ 2010 ਮਾਡਲ, 3,25,000 ਡਿਮਾਂਡ ਆ ਬਈ, 60 65 ਐਚਪੀ। ਫਾਰਮ 60 96 ਮਾਡਲ ਵੀਰੇ। 40 FE tractor ਦੇਖੋ ਬਈ, ਆ ਬਿਲਕੁਲ ਨਵੇਂ। 2018 ਮਾਡਲ ਵੀਰੇ, 5,35,000 ਡਿਮਾਂਡ ਆ ਬਈ। ਅੱਗੇ ਹੈਗਾ 5310, 2007 ਮਾਡਲ, 4,55,000 ਡਿਮਾਂਡ ਆ ਬਈ ਇਹਦੀ। ਅੱਗੇ ਆ ਗਿਆ ਵੀਰੇ ਚੈਂਪੀਅਨ, 2010 ਮਾਡਲ, 2,80,000 ਡਿਮਾਂਡ ਆ ਬਈ। ਟਰੈਕਟਰ ਵੇਖੋ। ਤੋਂ ਆ ਗਿਆ ਅੱਗੇ ਇੰਟਰਨੈਸ਼ਨਲ ਸੋਨਾਲੀਕਾ 750, ਬੰਪਰ ਵੇਖੋ ਬਈ ਕਿਹੜਾ ਘੈਂਟ ਲੱਗਿਆ। ਤੇ ਇਹ ਹੈਗਾ 2010 ਮਾਡਲ, 3,20,000 ਡਿਮਾਂਡ ਆ ਬਈ ਇਹਦੀ। ਜਾਂ 10 2017। HMT 911 ਵੀਰੇ, ਟਰੈਕਟਰ ਵੇਖੋ, ਟਾਇਰ ਬਿਲਕੁਲ ਨਵੇਂ। 99 ਮਾਡਲ, 3,20,000 ਡਿਮਾਂਡ ਆ ਬਈ ਇਹਦੀ। 5310 ਜੌਨ ਡੀਅਰ, 2008 ਮਾਡਲ, 4,85,000 ਡਿਮਾਂਡ। ਹੈਗਾ 8 ਮਾਡਲ, 2,75,000 ਡਿਮਾਂਡ ਵੀਰੇ, 5103 S model. Tyre ਦੇਖੋ ਬਿਲਕੁਲ ਨਵੇਂ।
ਤਿੰਨ ਸਪੀਡ 14 ਮਾਡਲ, 3 ਲੱਖ 25 ਡਿਮਾਂਡ ਆ ਬਈ। ਹੈਗਾ ਏਸੀ। ਰੌਣਕਾਂ।